ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਆ, ਵਧੀਆ। ਹੋਰ ਠੀਕ ਠਾਕ ਹੋ?
ਹਾਂ, ਵਧੀਆ।
ਬੜੀ ਲੇਟ ਹੋ ਗਏ ਤੁਸੀਂ।
ਬਸ ਕੋਈ ਕੰਮ ਜਿਹਾ ਸੀਗਾ।
ਅੱਛਾ ਅੱਛਾ, ਹੋਰ ਠੀਕ ਠਾਕ ਹੋ?
ਹਾਂ, ਵਧੀਆ, ਤੁਸੀਂ ਦੱਸੋ।
ਤੇ ਫਿਰ ਕੀ ਸੋਚਿਆ ਤੁਸੀਂ ਆਪਣਾ?
ਹਾਂ, ਬਸ ਜਿਵੇਂ ਮੰਮੀ ਡੈਡੀ ਕਰਨਗੇ ਬਸ।
ਬਣੋਗੇ ਫਿਰ ਮੇਰੀ ਪੱਗ ਦੀ ਝਾਲਰ ਤੁਸੀਂ?
ਕੋਈ ਗੱਲ ਨਹੀਂ, ਸੋਚ ਕੇ ਦੱਸੂਗੀ ਮੈਂ ਤੁਹਾਨੂੰ।
ਇੰਨਾ ਟਾਈਮ ਤਾਂ ਹੋ ਗਿਆ, ਹਜੇ ਕੀ ਸੋਚਣਾ?
ਮੈਥੋਂ ਨਹੀਂ ਜਾਇਆ ਜਾਂਦਾ, ਉਹਨੇ ਐਵੇਂ ਉੱਥੇ ਆਪਦੀ ਨੌਕਰੀ ਦੀ ਹਵਾ ਮਾਰਨੀ ਹੈ, ਮੈਥੋਂ ਬੋਲਿਆ ਜਾਊਗਾ ਕੁਛ।
ਯਾਰ ਲਾਡੀ, ਹੋਰ ਹੀ ਕੁਝ ਕਹੀ ਜਾਂਦੇ ਤੁਸੀਂ। ਉਹਨੇ ਕਿਉਂ ਹਵਾ ਕਰਨੀ? ਇਹਨਾਂ ਨੇ ਹਵਾ ਨਾ ਨੰਗ ਬੰਦੇ ਕਰਦੇ ਨੇ, ਉਹ ਤਾਂ ਰੱਜੇ ਪੁੱਜੇ ਘਰੋਂ ਅਗਲਾ।
ਆਹੋ, ਬਸ ਹੁਣ ਉਹਦੀ ਸਾਈਡ ਲੈਣ ਲੱਗ ਜਾ, ਹੁਣੇ ਦੀ ਲੱਗ ਜਾ ਸਾਈਡ ਲੈਣ। ਹਜੇ ਤਾਂ ਕੋਈ ਰਿਸ਼ਤਾ ਵੀ ਨਹੀਂ ਪੱਕਾ ਹੋਇਆ, ਹਜੇ ਤਾਂ ਉਹਨਾਂ ਨੂੰ ਮਿਲਣ ਨਹੀਂ ਕਿਹਾ, ਤੂੰ ਉਹਦੀ ਸਾਈਡ ਲਈ ਜਾਨੀ ਹੈ, ਬਸ ਭੁੱਲ ਗਈ ਨਾਲ ਬੈਠੇ ਨੂੰ।
ਨਹੀਂ ਯਾਰ, ਇਹਦੇ ਵਿੱਚ ਕੀ ਸਾਈਡ ਲੈਣ ਵਾਲੀ ਗੱਲ ਹੈ? ਜਿਹੜੀ ਗੱਲ ਆ ਉਹ ਦੱਸੀ ਹੈ ਮੈਂ। ਹੁਣ ਤੁਹਾਨੂੰ ਜਾਣ ਦੀ ਗੱਲ ਕਰੀ ਨੀ ਨਾਲ, ਚੱਲੋ ਆਜੋ ਚੱਲੀਏ।
ਮੈਂ ਕਿਉਂ ਜਾਵਾਂ ਨਾਲ, ਜਦੋਂ ਮੈਂ ਤੈਨੂੰ ਕਹੀ ਜਾਣਾ ਵੀ ਮੈਂ ਨਹੀਂ ਜਾਣ ਵਾਲਾ ਉੱਥੇ, ਐਵੇਂ ਗੁੱਸਾ ਲੱਗੂਗਾ ਮੈਨੂੰ ਯਾਰ।
ਹਜੇ ਵੀ ਸ਼ੱਕ ਕਰੀ ਜਾਂਦੇ ਹੋ ਵੀ ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋਊ। ਨਾਲ ਸੁਣ ਲਿਓ ਕੀ ਗੱਲ ਕਰਨੀ ਆ ਉਹਨੇ।
ਚੱਲ।
ਐਵੇਂ ਗੁੱਸਾ ਨਾ ਕਰਿਆ ਕਰੋ ਨਾਲੇ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਆ, ਵਧੀਆ। ਹੋਰ ਠੀਕ ਠਾਕ ਹੋ?
ਹਾਂ, ਵਧੀਆ।
ਬੜੀ ਲੇਟ ਹੋ ਗਏ ਤੁਸੀਂ।
ਬਸ ਕੋਈ ਕੰਮ ਜਿਹਾ ਸੀਗਾ।
ਅੱਛਾ ਅੱਛਾ, ਹੋਰ ਠੀਕ ਠਾਕ ਹੋ?
ਹਾਂ, ਵਧੀਆ, ਤੁਸੀਂ ਦੱਸੋ।
ਤੇ ਫਿਰ ਕੀ ਸੋਚਿਆ ਤੁਸੀਂ ਆਪਣਾ?
ਹਾਂ, ਬਸ ਜਿਵੇਂ ਮੰਮੀ ਡੈਡੀ ਕਰਨਗੇ ਬਸ।
ਬਣੋਗੇ ਫਿਰ ਮੇਰੀ ਪੱਗ ਦੀ ਝਾਲਰ ਤੁਸੀਂ?
ਕੋਈ ਗੱਲ ਨਹੀਂ, ਸੋਚ ਕੇ ਦੱਸੂਗੀ ਮੈਂ ਤੁਹਾਨੂੰ।
ਇੰਨਾ ਟਾਈਮ ਤਾਂ ਹੋ ਗਿਆ, ਹਜੇ ਕੀ ਸੋਚਣਾ?
ਬਸ ਮੈਨੂੰ ਆਏਂ ਹੈ ਵੀ ਮੇਰੀ ਪੜ੍ਹਾਈ ਪੂਰੀ ਹੋ ਜਾਣ ਦੋ।
ਪੜ੍ਹਾਈ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ, ਨਾਲ ਨਾਲ ਤੁਸੀਂ ਸਟੱਡੀ ਕਰੀ ਚੱਲਿਓ ਆਪਣੀ। ਮੈਂ ਤੁਹਾਡੇ ਨਾਲ ਹੀ ਹਾਂ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਆਪਾਂ।
ਮੈਨੂੰ ਆਏਂ ਹੈ ਵੀ ਮੇਰੀ ਸਟੱਡੀ ਬਸ ਕੰਪਲੀਟ ਵਿਆਹ ਤੋਂ ਪਹਿਲਾਂ ਪਹਿਲਾਂ ਹੋ ਜੇ।
ਸਟੱਡੀ ਤਾਂ ਤੁਸੀਂ ਨਾਲ ਨਾਲ ਕੰਟੀਨਿਊ ਕਰੀ ਰੱਖਿਓ ਆਪਣੀ।
ਹਾਂ, ਕੋਈ ਗੱਲ ਨਹੀਂ।
ਕੀ ਗੱਲ ਹੋ ਗਈ, ਘਬਰਾਈ ਜੇ ਕਾਹਤੋਂ ਜਾਂਦੇ ਤੁਸੀਂ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ, ਬਸ ਆਏਂ ਆ, ਬਸ ਮੰਮੀ ਡੈਡੀ ਤੇ ਜਿਵੇਂ ਉਹ ਕਹਿਣਗੇ ਮੈਂ ਤਾਂ ਉਵੇਂ ਹੀ ਕਰਨਾ ਹੈ।
ਅੱਛਾ ਅੱਛਾ।
ਹਾਂ, ਨਾਲੇ ਮੈਂ ਤੁਹਾਨੂੰ ਇੱਕ ਮੇਰੇ ਫਰੈਂਡ ਨਾਲ ਮਿਲਾਉਣੀ ਹੈ, ਮੇਰੇ ਨਾਲ ਆਇਓ।
ਕੌਣ?
ਲਾਡੀ, ਉਰੇ ਆ।
ਹਾਂਜੀ।
ਕੀ ਹਾਲ ਆ ਬਾਈ?
ਠੀਕ ਆ ਵੀਰੇ, ਤੁਸੀਂ ਦੱਸੋ ਕੀ ਹਾਲ ਆ?
ਵਧੀਆ ਵਧੀਆ।
ਹੋਰ ਠੀਕ ਠਾਕ ਹੋ?
ਹਾਂ ਹਾਂ, ਵਧੀਆ ਵਧੀਆ ਵਧੀਆ।
ਅੱਛਾ ਅੱਛਾ।
ਅਸੀਂ ਕਾਲਜ 'ਚ ਇਕੱਠੇ ਪੜ੍ਹਦੇ ਹਾਂ।
ਅੱਛਾ ਅੱਛਾ, ਹੋਰ ਵੀਰੇ ਵਧੀਆ ਚੱਲੀ ਜਾਂਦੀ ਪੜ੍ਹਾਈ?
ਹਾਂ ਹਾਂ, ਵਧੀਆ ਚੱਲੀ ਜਾਂਦੀ, ਵਧੀਆ ਚੱਲੀ ਜਾਂਦੀ।
ਠੀਕ ਹੈ, ਠੀਕ
ਇਹ ਕਹਿੰਦੀ ਮਿਲਾ ਕੇ ਲੈ ਕੇ ਆਉਣਾ ਕਿਸੇ ਨਾਲ, ਚੱਲੇਗਾ ਮੇਰੇ ਨਾਲ? ਮੈਂ ਕਿਹਾ ਚਲੋ ਚੱਲੀਏ।
ਅੱਛਾ ਅੱਛਾ।
ਕੀ ਕੰਮ ਕਰਦੇ ਹੋ ਬਾਈ ਤੁਸੀਂ?
ਮੈਂ ਪੁਲਿਸ ਚ ਆਂ ਵੀਰੇ।
ਅੱਛਾ।
ਆਪਣੇ ਸਦਰ ਥਾਣੇ 'ਚ ਹੀ ਡਿਊਟੀ।
ਠੀਕ ਹੈ, ਠੀਕ ਹੈ।
ਕੋਈ ਗੱਲ ਨਹੀਂ।
ਹੋ ਗਿਆ ਬਾਈ?
ਮੈਨੂੰ 2016 ਚ ਜੁਆਇਨਿੰਗ ਆਪਣੀ।
ਅੱਛਾ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ ਬਈ।
ਹੋਰ ਜੇ ਕੋਈ ਕੰਮ ਧੰਦਾ ਹੋਇਆ ਤਾਂ ਦੱਸਿਓ।
ਨਹੀਂ ਨਹੀਂ ਬਾਈ, ਕੋਈ ਕੰਮ ਧੰਦਾ ਨਹੀਂ। ਚਲੋ ਤੁਸੀਂ ਕਰੋ ਗੱਲਾਂ ਬਾਤਾਂ।
ਗੱਲ ਨਹੀਂ। ਹੋਰ ਬੈਠੋ, ਆਪਾਂ ਬਹਿਨੇ, ਆਜੋ, ਚਾਹ ਪਾਣੀ।
ਨਹੀਂ, ਬਸ ਬਸ, ਮੈਂ ਇੱਥੇ ਹੀ ਖੜਾ, ਤੁਸੀਂ ਕਰੋ ਗੱਲਾਂ ਬਾਤਾਂ।
ਹੋਰ ਠੀਕ ਹੋ?
ਹਾਂ ਹਾਂ, ਵਧੀਆ ਬਸ।
ਹੋਰ ਸਟੱਡੀ ਵਧੀਆ ਚੱਲ ਰਹੀ ਹੈ ਤੁਹਾਡੀ?
ਹਾਂ, ਵਧੀਆ ਚੱਲੀ ਜਾਂਦੀ ਆ।
ਤੇ ਐਗਜ਼ਾਮ ਵਗੈਰਾ ਕਿਵੇਂ ਹੋ ਗਏ ਤੁਹਾਡੇ?
ਐਗਜ਼ਾਮ ਤਾਂ ਬਸ ਵਧੀਆ ਹੋ ਗਏ।
ਅੱਛਾ ਅੱਛਾ।
ਬਸ।
ਆਜੋ, ਕੁਛ ਬਹਿ ਜਾਂਦੇ ਆਪਾਂ, ਲੈ ਲੈਂਦੇ ਹਾਂ ਚਾਹ ਪਾਣੀ।
ਨਹੀਂ ਨਹੀਂ, ਬਸ ਕੁਛ ਨਹੀਂ ਖਾਣਾ। ਬਸ ਮੈਨੂੰ ਵੀ ਕੋਈ ਕੰਮ ਜਿਹਾ ਸੀਗਾ, ਅਸੀਂ ਇੱਧਰ ਜਾਂਦੇ ਸੀਗੇ, ਮੈਂ ਇਹਨੂੰ ਨਾਲ ਲਈ, ਮੈਂ ਕਿਹਾ ਚੱਲ ਆਪਾਂ ਚੱਲਦੇ ਆ।
ਮੈਂ ਛੱਡ ਦਿੰਦਾ ਤੁਹਾਨੂੰ, ਮੈਂ ਵੀ ਚੱਲਿਆ ਹੀ, ਆਜੋ।
ਨਹੀਂ, ਕੋਈ ਗੱਲ ਨਹੀਂ, ਮੈਂ ਵਗ ਜੂੰਗੀ।
ਨਹੀਂ, ਮੈਂ ਗੱਡੀ ਤੇ ਛੱਡ ਦਿੰਦਾ ਤੁਹਾਨੂੰ, ਜਿੱਥੇ ਜਾਣਾ ਆਜੋ।
ਹਾਂ।
ਆਜੋ, ਚੱਲਦੇ ਹਾਂ ਆਪਾਂ, ਆਜੋ।
ਚਲੋ।
ਆਜੋ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ?
ਠੀਕ ਆ ਤੂੰ?
ਮੈਂ ਤਾਂ ਜਮਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ, ਠੀਕ ਆ ਪੁੱਤ ਮੈਂ ਤਾਂ।
ਮੇਰਾ ਤਾਂ ਜੀਅ ਨੀ ਲੱਗਿਆ ਤੁਹਾਡੇ ਬਿਨਾਂ। ਇੱਕ ਤਾਂ ਭੂਆ ਨਹੀਂ ਹੈਗੀ ਘਰੇ, ਇੱਕ ਤੁਸੀਂ ਉੱਥੇ ਜਾ ਕੇ ਬੈਠ ਗਏ।
ਮੇਰਾ ਕਿਹੜਾ ਜੀ ਲੱਗਿਆ ਤੇਰੇ ਬਿਨਾਂ ਹੈ? ਐਂ ਤਾਂ ਛੇਤੀ ਆ ਗਈ, ਨਹੀਂ ਤੇਰੀ ਨਾਨੀ ਤਾਂ ਰੱਖਦੀ ਸੀ, ਕਹਿੰਦੀ ਦੋ ਚਾਰ ਦਿਨ ਹੋਰ ਰਹਿ। ਤੈਨੂੰ ਪਤਾ ਮੈਂ ਆਖਿਆ ਉੱਥੇ ਤਾਂ ਸਰਦਾ ਨਹੀਂ ਹੈਗਾ ਭਾਈ ਮੇਰੇ ਬਿਨਾਂ, ਮੈਂ ਤਾਂ ਜਾਨੀ ਆ।
ਹੁਣ ਕਿਵੇਂ, ਠੀਕ ਹੈ ਨਾਨੀ?
ਨਾ, ਹੁਣ ਤਾਂ ਠੀਕ ਆ ਪੁੱਤ।
ਫਰਕ ਆ ਅੱਗੇ ਨਾਲੋਂ?
ਨਾ, ਹੁਣ ਤਾਂ ਠੀਕ ਆ, ਹਾਂ, ਹੁਣ ਤਾਂ ਦਵਾਈ ਜਿੱਥੇ ਹੁਣ ਲੈਤੀ ਆ ਡਾਕਟਰ ਤੋਂ, ਹੁਣ ਤਾਂ ਵਧੀਆ ਲੱਗ ਗਈ ਉਹਨੂੰ ਦਵਾਈ।
ਅੱਛਾ, ਉਹ ਮੈਂ ਵੀ ਇੱਥੇ ਖੜਾ ਕੇ ਖੜ ਗਿਆ, ਜਾ ਨਾ ਚਾਹ ਪਾਣੀ ਪਿਆਉਣੀ ਆ, ਆ ਚੱਲਦੇ ਘਰੇ।
ਚੱਲ ਆ ਜਾ।
ਮੈਂ ਅੰਦਰ ਚੱਲਦੇ।
ਆ ਜਾ।
ਲੈ ਤੂੰ ਬੈਠ ਹੈ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ।
ਹਾਂ, ਸਾਗ ਲਿਆ ਰੱਖਿਆ?
ਹਾਂ, ਅੱਜ ਲਿਆ ਸੀ ਸਬਜ਼ੀ ਵਾਲੇ ਤੋਂ।
ਦੇਖ ਲੈ, ਪੱਕਾ ਇਹਦੇ ਬਾਪ ਨੇ ਕਿਹਾ ਹੋਊਗਾ ਵੀ ਸਾਗ ਬਣਾ ਕੁੜੀਏ, ਨਾਲੇ ਪਤਾ ਉਹ ਕੁੜੀ ਤੋਂ ਕਿੱਥੋਂ ਮੱਥਾ ਮਰਵਾਊਗਾ, ਇਹ ਚੱਜ ਦਾ ਬਣਾਉਣਾ ਨਹੀਂ ਆਉਂਦਾ, ਵਾਸਤਾ ਨਹੀਂ ਇਹਨੂੰ। ਚੱਲ ਹੁਣ ਤਾਂ ਮੈਂ ਆ ਗਈ, ਮੈਂ ਕਰ ਲਊਂ।
ਲੈ ਲੈ, ਆਉਣ ਸਾਰ ਹੀ ਚੱਕ ਲੈ ਹੈਂ, ਕੋਈ ਗੱਲ ਨੀ, ਮੈਂ ਆਪੇ ਛਿੱਲ ਲੂੰਗੀ। ਹੋਰ ਤੂੰ ਦੱਸ, ਤੂੰ ਠੀਕ ਸੀ?
ਵਧੀਆ ਪੁੱਤ, ਠੀਕ ਸੀਗੀ।
ਹਾਂ, ਤੇ ਬੋਲਿਆ ਨਾ ਮਾਮਾ ਕੁਛ?
ਬੋਲਣਾ ਕੀ ਹੈ ਪੁੱਤ ਤੇਰੇ ਮਾਮੇ ਨੇ, ਤੈਨੂੰ ਪਤਾ ਹੈ ਉਹ ਵੀ ਔਖਾ ਹੀ ਹੈਗਾ ਵਿਚਾਰਾ।
ਹਾਂ, ਇਹ ਤਾਂ ਔਖਾ ਹੀ।
ਹੋਰ ਹੁਣ ਢਿੱਲ ਮੱਠ ਆ ਗਈ ਜਦੋਂ ਘਰੋਂ, ਉਹੀ ਗੱਲ, ਦੜਾ ਦੜ ਪੈਸੇ ਲੱਗੀ ਜਾਂਦੇ ਨੇ ਹੁਣ ਤੇਰੀ ਨਾਨੀ
ਇੱਕ ਤਾਂ ਐਂ ਆ, ਹੁਣ ਨਾਨੀ ਬਿਮਾਰ ਹੋ ਗਈ, ਪਹਿਲਾਂ ਮਾਮੀ ਬਿਮਾਰ ਰਹਿੰਦੀ ਸੀ ਹੈ, ਵਿਚਾਰਾ ਉਹ ਵੀ ਕੀ ਕਰੇ।
ਜਿੰਨੇ ਕਮਾਉਂਦਾਗਾ ਓਨੇ ਲਾ ਆਂਦਾਗਾ। ਹੈ।
ਔਖਾ ਹੁੰਦਾ ਤੇ ਹੋਰ। ਹੋਰ ਬਾਪੂ ਹੋਰੇ ਵੀ ਸਵੇਰ ਦੇ ਖੇਤ ਗਏ ਹੋਏ ਆ, ਵੀਰਾ ਵੀ ਗਿਆ ਹੋਇਆ, ਮੈਂ ਤਾਂ ਕੱਲੀ ਆ ਘਰੇ।
ਕੱਲੀ ਸੀ ਘਰੇ?
ਤੇ ਹੋਰ ਅੱਜ ਮੈਂ ਚੱਲ ਸਾਫ ਸਫਾਈ ਕਰ ਲਾਂ, ਫਿਰ ਸਵੇਰ ਦੀ ਲੱਗੀ ਹੋਈ ਆ, ਸਾਰੇ ਕਮਰੇ ਕਮਰੇ ਝਾੜ ਤੇ ਵਧੀਆ।
ਚੱਲ ਕੋਈ ਨਾ ਪੁੱਤ।
ਹਾਂ।
ਮੈਨੂੰ ਪਤਾ ਹੈ, ਜਦੋਂ ਤੂੰ ਘਰੇ ਹੁੰਨੀ ਆ ਟਿੱਕੇ ਤਾਂ ਤੂੰ ਬਹਿੰਦੀ ਨਹੀਂ ਹੈਗੀ।
ਪਰ ਹੋਰ ਮੈਂ
ਕਿਤੇ ਆਹ ਕੰਮ ਕਰ ਲਾਂ, ਕਿਤੇ ਆਹ ਕਰ ਲਾਂ, ਮਾੜੀ ਮੋਟੀ ਰੈਸਟ ਕਰ ਲਿਆ ਕਰ।
ਓਹੋ ਮੰਮੀ, ਕੀ ਕਰਾਂ ਫਿਰ, ਤੈਨੂੰ ਪਤਾ ਕੱਲੀ ਤਾਂ ਮੇਰਾ ਜੀਅ ਨੀ ਲੱਗਦਾ, ਫਿਰ ਮੈਨੂੰ ਐਂ ਹੁੰਦਾ ਚੱਲ ਕੋਈ ਕੰਮ ਕਾਰ ਚ ਲੱਗ ਜਾ ਹਨਾ, ਧਿਆਨ ਹੋਰ ਪਾਸੇ ਹੋ ਜਾਂਦਾ।
ਇਹ ਤਾਂ ਗੱਲ ਠੀਕ ਆ ਪੁੱਤ।
ਹਾਂ ਮੰਮੀ।
ਚੱਲ ਕੋਈ ਨਾ।
ਤੇ ਭੂਆ ਨਾਲ ਹੋ ਗਈ ਸੀ ਗੱਲ ਤੇਰੀ?
ਭੂਆ ਨਾਲ ਨਾ ਪੁੱਤ।
ਹੋਈ ਨੀ? ਲਾਇਆ ਲਾਇਆ ਫੋਨ?
ਮੇਰੀ ਤਾਂ ਹੋਈ ਨੀ ਗੱਲ ਨਾ। ਨਾ, ਮੇਰੀ ਤਾਂ ਨਹੀਂ ਹੋਈ ਹੈਗੀ ਗੱਲ। ਕੋਈ ਨਾ, ਲਾ ਲੂੰਗੀ ਫੋਨ ਉਹਨੂੰ ਤਾਂ ਮੈਂ।
ਤੇ ਹੋਰ ਐਂ ਆਖੂਗੀ ਮੈਨੂੰ ਫੋਨ ਨਹੀਂ ਕੀਤਾ।
ਕੋਈ ਨਾ ਪੁੱਤ, ਕਰੂੰਗੀ ਗੱਲ ਉਹਦੇ ਨਾਲ ਤਾਂ ਮੈਂ।
ਹਾਂ।
ਇਹ ਤਾਂ ਗੱਲ ਹੈਗੀ ਹੈਗੀ। ਉਹੀ ਗੱਲ ਫਿਰ ਟਿੰਡਰੂਗੀ, ਕਹੂਗੀ ਮੈਂ ਤਾਂ ਘਰੋਂ ਤਾਂ ਕੀ ਗਈ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈਗਾ।
ਤੇ ਹੋਰ ਹੁਣ ਮੈਨੂੰ ਲੱਗਦਾ ਆ ਜੂ ਕੱਲ, ਮੇਰੀ ਗੱਲ ਹੋਈ ਸੀ ਰਾਤ ਭੂਆ ਨਾਲ।
ਹਾਂ।
ਮੈਨੂੰ ਕਹਿੰਦੀ ਮੈਂ ਕੱਲ ਨੂੰ ਆ ਜੂੰਗੀ ਸਵੇਰੇ।
ਅੱਛਾ।
ਹਾਂ।
ਚੱਲ ਠੀਕ।
ਕੱਲ ਨੂੰ ਤਾਂ ਆ ਜੂਗੀ ਉਹ।
ਨਾ ਠੀਕ ਹੈ ਪੁੱਤ, ਕੋਈ ਨਾ।
ਹਾਂ।
ਆ ਉਧਰੋਂ ਕੰਮ ਕਰਕੇ ਆਈ ਸੀ, ਆ ਮੂਹਰੇ ਕੰਮ ਮੇਰੇ ਆਉਂਦੇ ਨੂੰ ਫੇਰ ਤਿਆਰ ਰੱਖ ਲਿਆ ਹੈ।
ਉਹ ਤੂੰ ਰਹਿਣ ਦੇ, ਕਹੀ ਜਾਨੀ ਆ, ਤੂੰ ਬਹਿ ਜਾ, ਮੈਂ ਤਾਂ ਚਾਹ ਚੁ ਬਣਾ ਕੇ ਦਿੰਦੀ ਆ, ਪੈ ਜਾ।
ਹਾਂ। ਹੁਣ ਭਾਈ ਜਦੋਂ ਕੰਮ ਦੇਖ ਲਿਆ ਮਨਿੰਦਰ, ਮੈਥੋਂ ਬੈਠਿਆ ਤਾਂ ਜਾਂਦਾ ਨਹੀਂ ਹੈਗਾ ਭਾਈ। ਹੁਣ ਕੰਮ ਜਦੋਂ ਕਰਨ ਵਾਲਾ ਪਿਆ ਤਾਂ ਕਰੂੰਗੀ।
ਇਹ ਤਾਂ ਬਾਪੂ ਨੇ ਕਹਿਤਾ ਰਾਤ ਮੈਨੂੰ, ਕਹਿੰਦਾ ਮੈਂ ਤਾਂ ਸਾਗ ਖਾਣ ਨੂੰ ਬਾਹਲਾ ਜੀ ਕਰਦਾ, ਮੈਂ ਤਾਂ ਹੀ ਸਵੇਰੇ ਫਿਰ ਸਬਜ਼ੀ ਵਾਲ ਜਾਂਦਾ ਸੀ ਉਹ ਫਿਰ ਮੈਂ ਲੈ ਲਿਆ।
ਮੈਂ ਤਾਂ ਪਹਿਲੀ ਸੋਚੀ ਜਾਂਦੀ ਸੀ ਇਹ ਗੱਲ ਵੀ ਪੱਕਾ ਤੇਰੇ ਬਾਪ ਨੇ ਕਿਹਾ ਹੋਊਗਾ ਤੈਨੂੰ।
ਹਾਂ,
ਹਾਂ, ਨਹੀਂ ਤੂੰ ਤਾਂ ਕਿੱਥੋਂ ਕਰੇ।
ਤੇ ਚਲੋ ਕੋਈ ਨਾ, ਫਿਰ ਕੀ ਹੋ ਗਿਆ, ਚਲ ਕੁਛ ਨਹੀਂ ਹੁੰਦਾਗਾ, ਫਿਰ ਕੀ ਆ, ਤਾਂ ਜੀ ਕਰੀ ਜਾਂਦਾ ਸੀ, ਬਣਾ ਦਾਂਗੇ ਹੁਣ।
ਚੱਲ ਕੋਈ ਨਾ, ਕਰ ਲਾਂਗੇ। ਆਹੋ, ਇਹ ਤਾਂ ਗੱਲ ਹੈਗੀ ਆ।
ਜੀ ਤੇ ਮੇਰਾ ਬਾਹਲਾ ਕਰਦਾ ਸੀਗਾ ਸਾਗ ਨੂੰ, ਤਾਂ ਹੀ ਲੈ ਲਿਆ।
ਕੋਈ ਨਾ, ਨਾਲ ਮੱਕੀ ਦੀਆਂ ਰੋਟੀਆਂ ਲਾ ਦੂੰ ਹੁਣ ਨਾਲ। ਹੈ,
ਹਾਂ, ਆਹ ਕੰਮ ਵਧੀਆ ਕੀਤਾ। ਵੈਸੇ ਮੇਰੇ ਤੋਂ ਉਵੇਂ ਸਾਗ ਬਣਨਾ ਵੀ ਨਹੀਂ ਸੀ ਜਿਵੇਂ ਤੁਸੀਂ ਬਣਾਉਣਾ, ਮੈਂ ਤਾਂ ਖਾਣਾ ਪੂਰਤੀ ਜੇ ਕਰਨਾ ਸੀਗਾ ਇੱਥੇ, ਫਿਰ ਬਾਪੂ ਨੇ ਕਹਿਣਾ ਸੀ ਤਾਂ ਬੇਸਵਾਦਾ ਜਿਹਾ।
ਕੋਈ ਨਾ।
ਤੈਨੂੰ ਪਤਾ ਇੱਕ ਦਿਨ ਯਾਦ ਨਹੀਂ, ਇੱਕ ਵਾਰ ਮੈਂ ਤਾਂ ਇੱਕ ਵਾਰ ਯਾਦ ਨਹੀਂ, ਇੱਕ ਵਾਰ ਮੈਂ ਧਰਿਆ ਸੀਗਾ ਸਾਗ,
ਨਾ ਬੇਸਵਾਦਾ ਕਿਉਂ, ਆਪਾਂ ਵਧੀਆ ਬਣਾਵਾਂਗੇ। ਆਹੋ, ਪਤਾ ਤੀ ਕਿਵੇਂ ਡੌਕਲ ਡੌਕਲ ਕਰਦਾ ਤੀਗਾ ਸਾਰਾ ਸਾਗ।
ਹੋਰ
ਹਾਂ, ਵਿੱਚ ਐ ਪਾਣੀ ਆਈ ਤੁਰਿਆ ਫਿਰਦਾ ਤੀ ਨਾ, ਉਹ ਚੱਜ ਨਾਲ ਘੋਟਿਆ ਤਾਂ।
ਫਿਰ ਜਦੋਂ ਮੈਨੂੰ ਆਉਂਦਾ ਹੀ ਨਹੀਂ ਸੀ ਧਰਨਾ ਫਿਰ। ਹਾਂ,
ਤੇ ਫਿਰ ਪੰਗੇ ਕਾਹਤੋਂ ਲੈਂਦੀ ਸੀ ਜਦੋਂ ਆਉਂਦਾ ਨਹੀਂ ਸੀ?
ਉਹ ਤਾਂ ਮੈਂ ਕਿਹਾ ਚੱਲ ਧਰ ਕੇ ਦੇਖਦੀ ਆ ਕਿ ਉਹ ਤੇ ਬਣਾਉਣਾ ਆ ਜੀ ਮੈਂ ਮੈਨੂੰ। ਲੈ ਤੂੰ ਐਂ ਕਰ, ਚੱਲ ਤੂੰ ਉਹਨੇ ਆਹ ਕਰ, ਮੈਂ ਇਹਨੂੰ ਚਾਹ ਬਣਾਉਣੀ ਤੇ ਦੱਸ ਚੰਗਾ।
ਕੋਈ ਨਾ, ਚੱਲ ਬਣਾ ਲੈ ਚਾਹ, ਕੋਈ ਨਾ। ਇਹਦੇ ਨੇ ਮੈਂ ਸਮਾਰਦਾ ਨਹੀਂ, ਫਿਰ ਟਾਈਮ ਨਾਲ ਧਰਿਆ ਜਾਊਗਾ।
ਲੈ, ਪਤਾ ਨਹੀਂ ਕਿਹਦਾ ਫੋਨ ਆ ਗਿਆ। ਹੈਲੋ।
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 ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ?
ਹਾਂ, ਵਧੀਆ, ਠੀਕ ਹੈ, ਤੂੰ ਦੱਸ।
ਅੱਛਾ, ਵਧੀਆ ਵਧੀਆ ਭੈਣ ਜੀ, ਅਸੀਂ ਵੀ ਠੀਕ ਆਂਗੇ।
ਅੱਛਾ।
ਹੋਰ ਕਰਮੋ ਕਿਵੇਂ, ਠੀਕ ਹੈ?
ਹਾਂ, ਕਰਮੋ ਠੀਕ ਹੈ, ਵਧੀਆ।
ਅੱਛਾ, ਮੈਂ ਤਾਂ ਭੈਣ
ਅੱਜ ਕਿਵੇਂ ਫੋਨ ਲਾ ਲਿਆ ਤੁਸੀਂ?
ਭੈਣ ਜੀ, ਮੈਂ ਤਾਂ ਨਾ ਤਾਂ ਫੋਨ ਲਾਇਆ ਗਿਆ, ਇਹਨੂੰ ਕਰਮ ਨੂੰ ਲੈ ਕੇ ਜਾਣਾ ਸੀ ਅਸੀਂ ਨੇ।
ਅੱਛਾ।
ਹਾਂ।
ਨਾ ਆਈ ਨੂੰ ਤਾਂ ਉਹਨੂੰ ਮਹੀਨਾ ਹੋ ਗਿਆ, ਉਹਦੇ ਦਾ ਤੁਸੀਂ ਪੁੱਛਿਆ ਨਾ ਹੈ, ਕੱਲਾ ਮੁੰਡਾ ਫੋਨ ਲਾਉਂਦਾਗਾ, ਤੁਹਾਡਾ ਕਿਸੇ ਦਾ ਫੋਨ ਆਇਆ? ਤੇ ਅੱਜ ਤੁਸੀਂ ਕਹਿੰਦੇ ਹੋ ਅਸੀਂ ਲੈ ਕੇ ਜਾਣਾ ਹੈ।
ਭੈਣ ਜੀ, ਤੁਹਾਡੇ ਵਾਲੇ ਫੋਨ ਤੇ ਨਹੀਂ ਲਾਇਆ, ਉਹ ਤਾਂ ਕਰਮ ਨੂੰ ਫੋਨ ਲਾ ਕੇ ਪੁੱਛ ਰਿਹਾ ਸੀ। ਇੱਕ ਦੋ ਵਾਰੀ ਮੇਰੀ ਜਦੋਂ ਗੱਲ ਹੋਈ ਹੈ ਉਹਦੇ ਨਾਲ ਹੀ ਹੋਈ ਹੈ, ਪਰ ਤੁਹਾਡੇ ਨਾਲ ਨਹੀਂ ਹੋਈ ਹੈਗੀ।
ਅੱਛਾ।
ਹਾਂ, ਤੇ ਐਂ ਕਹਿੰਦੇ ਸੀਗੇ ਵੀ ਉਹਨੂੰ ਲੈ ਜਾਂਦੇ ਅਸੀਂ ਤੇ ਜਾਪਾ ਉਹਦਾ ਉਰੇ ਕਰਾ ਲਾਂਗੇ।
ਹਾਂ। ਨਾ ਭੈਣ ਜੀ, ਤੂੰ ਸਿਆਣੀ ਬਿਆਣੀ ਐ, ਮੈਨੂੰ ਐਂ ਦੱਸ ਵੀ ਜਿਹੜਾ ਪਹਿਲਾ ਜਾਪਾ ਹੁੰਦਾ ਉਹ ਪੇਕੇ ਘਰ ਹੀ ਹੁੰਦਾਗਾ, ਤੈਨੂੰ ਵੀ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇੱਥੇ ਕਿਵੇਂ ਭੇਜ ਦਿਆਂ ਮੈਂ?
ਭੈਣ ਜੀ, ਉਹ ਗੱਲ ਤਾਂ ਤੁਹਾਡੀ ਮੈਂ ਮੰਨਦੀ ਆ ਵੀ ਚਲੋ ਜਾਪਾ ਭਾਈ ਪਹਿਲਾਂ ਪੇਕਿਆਂ ਦੇ ਘਰੇ ਹੁੰਦਾ ਗਾ, ਪਰ ਮੈਂ ਭੈਣ ਜੀ ਐਵੇਂ ਕਹਿੰਦੀ, ਦੇਖ ਤੁਸੀਂ ਕਾਹਨੂੰ ਐਵੇਂ ਔਖੇ ਹੋਣਾਗਾ, ਦੱਸ ਹੈ ਤੁਸੀਂ ਕਿਵੇਂ ਸਾਂਭੋਗੇ ਇੱਥੇ? ਅਸੀਂ ਹੁਣ ਮੈਂ ਹੈਗੀ ਆ, ਬਿੰਦਰ ਹੈਗੀ ਹੈਗੀ ਹੈ, ਇੱਥੇ ਕੋਈ ਔਖ ਨਹੀਂ ਆਉਣ ਦਿੰਦੇ ਹੈਗੇ ਉਹਨੂੰ, ਵੀ ਇੱਥੇ ਸਹੀ ਰਹੂਗੀ।
ਹੂੰ। ਵੇਖ ਭੈਣ, ਮੇਰੀ ਗੱਲ ਸੁਣ ਲੈ, ਤੂੰ ਮੇਰੀ ਸੁਣ ਲੈ ਗੱਲ, ਇੱਥੇ ਸਹੀ ਰਹੂਗੀ ਜਾਂ ਇੱਥੇ ਸਹੀ ਰਹੂ, ਹੁਣ ਉਹਨੂੰ ਆਪਦੇ ਪੇਕੇ ਕੋਈ ਤਕਲੀਫ ਤਾਂ ਹੈ ਨਹੀਂਗੀ, ਪੇਕੇ ਘਰੇ ਬੈਠੀ ਹੈਗੀ। ਨਾਲੇ ਦੂਜੀ ਗੱਲ ਭਾਈ, ਤੂੰ ਐਂ ਦੇਖ ਵੀ ਤੁਹਾਡੇ ਤਾਂ ਸਾਰੀ ਦਿਹਾੜੀ ਕਲੇਸ਼ ਨਹੀਂ ਨਿਬੜਦਾਗਾ, ਸਾਰੀ ਦਿਹਾੜੀ ਤਾਂ ਤੁਹਾਡੇ ਘਰੇ ਕਲੇਸ਼ ਪਿਆ ਰਹਿੰਦਾਗਾ। ਮੇਰੀ ਕੁੜੀ ਤੇ ਕੋਈ ਨਫਾ ਨੁਕਸਾਨ ਹੋ ਗਿਆ, ਫਿਰ ਕੌਣ ਜ਼ਿੰਮੇਵਾਰ ਹੈ, ਮੈਨੂੰ ਇਹ ਦੱਸੀ ਭਲਾ?
ਭੈਣ ਜੀ, ਉਹ ਤਾਂ ਤੁਹਾਡੀ ਗੱਲ ਮੰਨਦੇ, ਪਰ ਨਫਾ ਨੁਕਸਾਨ ਤਾਂ ਭੈਣ ਜੀ ਕੀ ਹੋਣਾਗਾ। ਕਲੇਸ਼ ਤਾਂ ਚਲੋ ਠੀਕ ਆ, ਇਹ ਤਾਂ ਹੁਣ ਵਸਦੇ ਘਰਾਂ ਦੇ ਵਿੱਚ ਉਹੀ ਕਹਿੰਦੇ ਹੁੰਦੇ, ਜਿੱਥੇ ਦੋ ਭਾਂਡੇ ਹੋਣਗੇ ਉੱਥੇ ਤਾਂ ਖੜਕਦੇ ਹੀ ਹੁੰਦੇ ਨੇ, ਹੈਂ।
ਨਹੀਂ, ਤੁਹਾਡੇ ਤਾਂ ਜ਼ਿਆਦਾ ਹੀ ਖੜਕਦੇ ਆ ਭਾਈ।
ਪਰ ਉਹੀ ਗੱਲ ਫਿਰ ਕੰਮ ਨੂੰ ਤਾਂ ਨਹੀਂ ਅਸੀਂ ਕੁਛ ਕਹਿੰਦੇ ਹੈਗੇ, ਉਹਨੂੰ ਤਾਂ ਉਹੀ ਗੱਲ ਮੈਂ ਆਪਦੀ ਧੀਆਂ ਨੂੰ ਵੀ ਵੱਧ ਕੇ ਰੱਖਦੀ ਆਂਗੀ।
ਨਾ ਇੱਕ ਗੱਲ ਹੈ ਵੀ ਤੁਹਾਡੇ ਤਾਂ ਥੋੜੇ ਜ਼ਿਆਦਾ ਭਾਂਡੇ ਖੜਕਦੇ ਆ ਭਾਈ, ਤੁਹਾਡੇ ਤਾਂ ਨਿੱਤ ਜਲੂਸ ਨਿਕਲੇ ਰਹਿੰਦਾਗਾ। ਐਵੇਂ ਕਲੇਸ਼ ਮੇਰੀ ਜਵਾਕੜੀ ਤੇ ਪਵੇ, ਕੀ ਫਾਇਦਾ?
ਨਹੀਂ ਭੈਣ ਜੀ, ਇਹ ਤਾਂ ਤੁਸੀਂ ਐਵੇਂ ਹੀ ਕਹੀ ਜਾਂਦੇ ਹੋਗੇ। ਜਵਾਕੜੀ ਨੂੰ ਕੋਈ ਔਖ ਨਹੀਂ ਆਉਣ ਦਿੰਦੀ। ਉਹਦੇ ਦੀ ਤਾਂ ਵੀ ਕਰਮੋ ਸਾਡੇ ਕੋਲ ਹੀ ਰਹਿੰਦੀ ਹੈਗੀ। ਉਹਦੇ ਦੀ ਕਦੇ ਕੋਈ ਤਕਲੀਫ ਆਈ ਉਹਨੂੰ?
ਆਹੋ। ਦੇਖ ਮੇਰੀ ਗੱਲ ਸੁਣ ਭਾਈ, ਪਹਿਲਾਂ ਤਾਂ ਉਹ ਸੀਗੀ ਇਕੱਲੀ ਵੀ ਕੋਈ ਗੱਲ ਨਹੀਂ ਸੀ, ਹੁਣ ਉਹਦੇ ਨਿੱਕਾ ਨਿਆਣਾ ਹੋਣ ਵਾਲਾਗਾ, ਜੇ ਕੋਈ ਗੱਲਬਾਤ ਹੁੰਦੀ ਹੈਗੀ, ਤੂੰ ਐ ਵੇਖ ਕੋਈ ਢਿੱਲ ਮੱਸ ਹੋ ਗਈ, ਕੋਈ ਤੁਹਾਡਾ ਕਲੇਸ਼ ਉਹਨੂੰ ਲੈ ਕੇ ਬਹਿ ਜਾਊਗਾ। ਮੈਂ ਤਾਂ ਦੱਸਾਂ, ਤੁਸੀਂ ਨਾ ਤਾਂ ਨਿਮੇੜਨਾ, ਨਾ ਤਾਂ ਤੂੰ ਆਪਦੀ ਨਣਦ ਕੱਢਣੀ ਆ ਘਰੋਂ, ਨਾ ਤੂੰ ਆਪਦੀ ਕੁੜੀ ਕੱਢਣੀ ਆ ਘਰੋਂ, ਠੀਕ ਹੈ? ਤੇ ਇਹਨਾਂ ਦਾ ਹੀ ਕਲੇਸ਼ ਹੈ ਘਰ 'ਚ।
ਭੈਣ ਜੀ, ਹੁਣ ਕੱਢਣ ਨੂੰ ਕਿੱਥੇ ਕੱਢਿਆ ਵਾ ਉਹਨੂੰ? ਨਾ ਤਾਂ ਹੁਣ ਨਣਦ ਨੂੰ ਭੇਜ ਸਕਦੀ ਆਂ, ਹੁਣ ਧੀ ਨੂੰ ਵਿਆਹ ਕੇ ਤੋਰੂੰਗੀ। ਹੁਣ ਵਿਆਹ ਕੇ ਤੋਰੂੰਗੀ, ਹੁਣ ਪਹਿਲੀ ਉਹਨੂੰ ਮੈਂ ਕਿੱਥੇ ਛੱਡ ਆਵਾਂ?
ਫਿਰ ਉਹਦਾ ਕੋਈ ਹੀਲਾ ਕਰ, ਵਿਆਹ ਕੇ ਤੋਰ। ਸਿਆਣੀ ਵਿਆਣੀ ਹੈਗੀ ਹੈ, ਤੈਨੂੰ ਇੰਨਾ ਪਤਾ ਹੋਣਾ ਚਾਹੀਦਾ ਪੁੱਤ ਦਾ ਘਰ ਵੀ ਵਸਾਉਣਾਗਾ, ਰੋਟੀ ਤਾਂ ਪੁੱਤ ਤੋਂ ਹੀ ਖਾਣੀ ਆ ਤੂੰ।
ਕੋਈ ਨਾ ਭੈਣ ਜੀ, ਇਹਦਾ ਮਤਲਬ ਤੁਹਾਡਾ ਮੈਂ ਜਵਾਬ ਇਹ ਸਮਝਾਂ ਫਿਰ, ਹਨਾ?
ਆਹੋ ਭਾਈ, ਸਾਡਾ ਤਾਂ ਹੁਣ ਜਵਾਬ ਹੈ। ਨਾਲੇ ਮੈਂ ਤਾਂ ਨਾ ਬਾਹਰ ਆਈ ਹੋਈ ਆ, ਮੈਂ ਘਰੇ ਹੈ ਨੀ ਗੀ। ਕੋਈ ਨਹੀਂ, ਜਦੋਂ ਕਿਤੇ ਲਾਉਂਗੇ ਫੋਨ ਉਦੋਂ ਕਰਾ ਦੂੰ ਗੱਲ, ਜਦੋਂ ਮੈਂ ਘਰੇ ਹੋਈ ਉਹਦੇ ਨਾਲ।
ਚਲ ਕੋਈ ਨਾ ਭੈਣ ਜੀ।
ਹਾਂ ਲੈ ਲਾਤਾ ਫੋਨ, ਅੱਗੇ ਅਸੀਂ ਕਰਮਾਂ ਨੂੰ ਲੈਣ ਆਉਣਾਗਾ। ਕਮਾਲ ਦੀ ਗੱਲ ਹੈ, ਮੈਂ ਤੋਰਦੀ ਆਂ। ਜੇ ਮੇਰੀ ਧੀ ਜਾਊਗੀ ਤਾਂ ਮੈਂ ਵੀ ਨਾਲ ਹੀ ਜਾਊਂ। ਮੈਨੂੰ ਪਤਾ ਹੀ ਹੈ ਤੁਸੀਂ ਕਿੰਨੀ ਕੁ ਸਾਂਭ ਸੰਭਾਲ ਕਰ ਦੋਗੇ ਉਹਦੀ। ਮਾਰਦੀ ਹੈ ਗੱਲਾਂ।
ਹਾਂ ਹਾਂ ਮੰਮੀ, ਕਰਾਉਣੀ ਆ ਮੈਂ ਗੱਲ, ਇੱਕ ਮਿੰਟ, ਇੱਕ ਮਿੰਟ। ਲੈ ਮਾਂ।
ਕਿਹਦਾ ਫੋਨ ਆ?
ਮੰਮੀ ਦਾ ਫੋਨ ਆ, ਗੱਲ ਕਰ ਲਾ।
ਹੈਲੋ, ਹਾਂ, ਸਤਿ ਸ੍ਰੀ ਅਕਾਲ ਭੈਣ ਜੀ। ਹਾਂ, ਹੋਰ ਠੀਕ ਠਾਕ ਆ ਸਾਰਾ ਜਵਾਕ ਜੱਲਾ? ਹਾਂ, ਠੀਕ ਆ, ਵਧੀਆ। ਅੱਛਾ, ਕੀ? ਨਾ ਨਾ ਭੈਣ ਜੀ, ਇਹ ਜੀ ਕਾਹਨੂੰ ਗੱਲ ਆ ਗਈ, ਇਹ ਤਾਂ ਬਸ ਊਂ ਹੀ ਭਟਕ ਜਾਂਦੀ ਹੈ, ਤੈਨੂੰ ਪਤਾ ਹੀ ਆ, ਮਾੜੀ ਜੀ ਗੱਲ ਸੁਣ ਲੈਣਾ ਤੇ ਇਹ ਭਟਕ ਜਾਂਦੀ ਹੈਗੀ। ਹਾਂ, ਨਾ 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 ਨਾ, ਇਹੋ ਜੀ ਗੱਲ ਨੀ ਗੀ ਮਨਿੰਦਰ ਵਾਲੀ ਤਾਂ। ਮਨਿੰਦਰ ਤਾਂ ਚੱਲ ਊਂ ਆਈ ਹੋਊਗੀ, ਲੰਘਦੀ ਟੱਪਦੀ ਹੈ ਤਾਂ ਕਿਤੇ ਗਈ ਹੋਊਗੀ ਤੇ ਆ ਗਈ ਹੋਊਗੀ। ਨਹੀਂ ਨਹੀਂ, ਇਹੋ ਜੀ ਕੋਈ ਗੱਲ ਨੀ ਗੀ। ਹਾਂ, ਕਪਾਲ ਮੋਚਨ ਗਿਆ ਹੋਇਆਗਾ ਭੈਣ ਜੀ, ਮੇਰੇ ਨਾਲ ਗੱਲ ਹੋਈ ਹੈਗੀ ਤੇ ਤੂੰ ਵੀ ਨਾ ਮਾੜਾ ਜਿਹਾ ਇੰਨਾ ਭੜਕਣਾ। ਕੋਈ ਗੱਲ ਨਹੀਂ ਫਿਰ, ਐਂ ਕੀ ਹੁੰਦਾਗਾ ਜੇ ਜਵਾਕ ਉਧਰ ਉਧਰ ਹੀ ਵਗ ਜਾਂਦੇ ਹੁੰਦੇ ਹੈਗੇ।
ਹਾਂ, ਨਹੀਂ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਗੀ। ਇਹਨੂੰ ਤਾਂ ਚਲੋ ਮਨਿੰਦਰ ਲੰਘਦੀ ਟੱਪਦੀ ਇੱਥੇ ਵੜ ਗਈ ਹੋਊਗੀ, ਕਿਤੇ ਗਈ ਹੋਊਗੀ ਬਾਜ਼ਾਰ 'ਚ ਕੁਛ ਲੈਣ, ਤੇ ਇਹਦੇ ਕੋਲੇ ਵੜ ਗਈ ਤੇ ਬਸ ਇਹਨੂੰ ਕਹਿਤਾ ਹੋਊਗਾ ਮਾੜਾ ਮੋਟਾ ਵੀ ਆਇਆ, ਬਸ ਇਹ ਮਾੜੇ ਜਿਹੇ ਨਾਲ ਹੋ ਜਾਂਦੀ ਆ।
ਲੈ ਦੇਖ ਲੈ, ਆਖੇ ਲੰਘਦੀ ਟੱਪਦੀ ਵਗ ਗਈ ਹੋਊਗੀ। ਦੇਖ ਲੈ ਬੇਬੇ, ਤੇਰਾ ਸਰੇ ਹੀ ਪਿਆ ਹੈਗਾ।
ਨਹੀਂ ਨਹੀਂ, ਇਹ ਤਾਂ ਬਸ ਉਹ ਹੀ ਬੋਲੀ ਜਾਂਦੀ ਹੈ, ਭੜਕ ਜਾਂਦੀ ਹੈ। ਭੈਣ ਜੀ, ਤੂੰ ਨਾ ਇੰਨਾ ਘਬਰਾ। ਹਾਂ, ਘਬਰਾਉਣ ਵਾਲੀ ਤਾਂ ਨਾ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂਗੀ।
ਲੈ ਉਰੇ ਫੜਾ ਗੱਲ।
ਹਾਂ।
ਕਰ ਲਈ ਤੂੰ ਤਾਂ ਗੱਲ ਬਥੇਰੀ। ਆ ਦੇਖ ਲੈ ਮਾਂ। ਨਾ ਨਾ, ਇਹ ਗੱਲ ਤੇ ਆਉਂਦੀ ਨੀ ਗੀ। ਇਹ ਪੁੱਤ ਨਾਲੋਂ ਘੱਟ ਹੈ ਆਪਦੇ ਨਾਲੋਂ?
ਕੁੜੇ ਨਾ ਭੜਕਾਈ ਜਾ।
ਕਿਉਂ ਨਾ ਭੜਕਾਵਾਂ? ਨਾ ਨਾ, ਇਹ ਤਾਂ ਪੂਰੇ ਪਰਦੇ ਪਾਉਂਦੀ ਐ ਮਾਂ। ਮੈਂ ਤਾਂ ਨਾ ਸੱਚੀ ਬਾਹਲੀ ਤਪੀ ਹੋਈ ਆ ਮਾਂ। ਮੇਰਾ ਤਾਂ ਐਂ ਜੀ ਕਰਦਾ ਨਾ ਵੀ ਜਾਂ ਤਾਂ ਕੁਛ ਖਾ ਕੇ ਮਰ ਜਾ ਜਾਂ ਘਰੋਂ ਨਿਕਲ ਜਾ। ਮੈਂ ਕਿੰਨਾ ਕੁ ਚਿਰ ਬਚਾ ਬਚਾ ਰੱਖੂੰਗੀ ਆਪਦਾ ਘਰ, ਜਦੋਂ ਇਹਦੇ ਪੁੱਤ ਨੂੰ ਨਹੀਂ ਫਿਕਰ, ਨਾ ਇਹਦੀ ਮਾਂ ਨੂੰ ਫਿਕਰ ਹੈ। ਮਾਂ ਪੁੱਤ ਇੱਕੋ ਜਿਹੇ ਹੋ ਗਏ ਤਾਂ। ਬਸ ਮਾਂ, ਮੈਂ ਤੈਨੂੰ ਕਹਿ ਤਾ। ਓਹੋ ਮਾਂ, ਮੈਂ ਅੱਕੀ ਬੋਲਦੀ ਆ ਮਾਂ, ਮੇਰਾ ਕਿਹੜਾ ਜੀ ਕਰਦਾ ਹੈਗਾ। ਤੂੰ ਦੱਸ, ਐਡੀ ਵੱਡੀ ਗੱਲ ਹੋ ਗਈ, ਮੈਂ ਹੁਣ ਚੁੱਪ ਕਿਵੇਂ ਬੈਠਾਂ? ਮੇਰੇ ਤਾਂ ਉਦੋਂ ਦੀ ਅੱਗ ਲੱਗੀ ਪਈ ਐ। ਚਲ ਠੀਕ ਹੈ ਮਾਂ, ਚੰਗਾ।
ਨਾ ਤੂੰ ਆਏ ਹੁਣ ਉਹਨੂੰ ਭਰਤਾ ਤੇ ਤੈਨੂੰ ਸੰਗ ਨਹੀਂ ਆਏਗੀ? ਤੇਰਾ ਘਰ ਆਏਂ ਵਸੂਗਾ?
ਨਾ ਜਦੋਂ ਮਾਂ ਤੂੰ ਨਹੀਂ ਮੇਰਾ ਦੁੱਖ ਸੁੱਖ ਸੁਣਦੀ ਗੀ, ਮੈਂ ਤੈਨੂੰ ਦੱਸਿਆ ਤੇ ਤੂੰ ਆਉਂਦੇ ਹੀ ਸਗੋਂ ਤੇ ਭੜਕ ਗਈ, ਮੇਰੇ 'ਚ ਹੀ ਗਲਤੀਆਂ ਕੱਢੀਆਂ। ਤੂੰ ਐ ਤਾਂ ਨਹੀਂ ਕਿਹਾ ਵੀ ਹਾਏ ਪੁੱਤ, ਐਡੀ ਵੱਡੀ ਗੱਲ ਹੋ ਗਈ, ਮਨਿੰਦਰ ਆਈ ਸੀਗੀ, ਉਹਨੇ ਕਿੱਕਰ ਸੇ ਉਹਨੇ ਐਡੀ ਵੱਡੀ ਗੱਲ ਕਰਤੀ। ਨਾ, ਪਰ ਤੂੰ ਤਾਂ ਕਹਿੰਦੀ ਮੇਰੇ ਪੁੱਤ ਦੀ ਗਲਤੀ ਨਹੀਂ ਗੀ, ਫਿਰ ਮੈਂ ਆਪਦੀ ਮਾਂ ਨੂੰ ਤਾਂ ਦੁੱਖ ਸੁੱਖ ਦੱਸਣਾ ਹੀ ਹੈ।
ਨਾ ਦੋ ਵੱਧ ਦੱਸਿਆ ਕਰ ਮਾਂ ਨੂੰ, ਫੇਰ ਤੇਰਾ ਘਰ ਵਸੂਗਾ, ਐ ਨਹੀਂ ਤੇਰਾ ਘਰ ਵਸਦਾਗਾ। ਆ ਜਿਹੜੇ ਹਿਸਾਬ ਨਾਲ ਤੂੰ ਘਰ ਵਸਾਉਣੀ ਨਾ, ਇਸ ਹਿਸਾਬ ਨਾਲ ਤਾਂ ਘਰ ਤੇਰਾ ਵਸਦਾ ਨਹੀਂਗਾ। ਮਾੜੀ ਮਾੜੀ ਗੱਲ ਮਾਂ ਨੂੰ ਚੋਣੀ ਆ, ਮਾੜੀ ਮਾੜੀ ਗੱਲ ਤੂੰ ਮਾਂ ਨੂੰ ਚੋਣੀ ਆ, ਐਸ ਲੋਟ ਨਹੀਂ ਤੇਰਾ ਵਸੇਬਾ ਹੋਣਾ।
ਨਾ ਐਂ ਘਰ ਵਸ ਜੂਗਾ ਜਿਵੇਂ ਤੁਸੀਂ ਮਾਂ ਪੁੱਤ ਕਰਦੇ ਹੋ? ਐਂ ਘਰ ਵਸ ਜੂ ਮੇਰਾ? ਨਹੀਂ ਵਸਦਾਗਾ।
ਫਿਰ ਜਿਹੜੇ ਲੋਟ ਤੂੰ ਵਸਾਉਣੀ ਆ, ਉਸ ਲੋਟ ਵੀ ਨਹੀਂ ਵਸਦਾਗਾ। ਇਹ ਨਾ ਅੱਧੀ ਕੁ ਤਾਂ ਗੱਲ ਮਾਂ ਪਿਓ ਨੂੰ ਦੱਸੀ ਦੀ ਹੁੰਦੀ ਆ ਤੇ ਅੱਧੀ ਕੁ ਦੀ ਲੁੱਕ ਰੱਖੀ ਦੀ ਹੁੰਦੀ ਹੈਗੀ। ਆਪ ਬਥੇਰੇ ਅਸੀਂ ਮਾੜੇ ਟਾਈਮ ਕੱਢੇ ਹੋਏ ਹੈਗੇ, ਅਸੀਂ ਸਾਰੀਆਂ ਗੱਲਾਂ ਜੇ ਦੱਸਦੀਆਂ ਨਾ, ਅਸੀਂ ਵੀ ਨਹੀਂ ਸੀ ਵਸਦੀਆਂ। ਆ ਹੁਣ ਵਾਲੇ ਮੁੰਡਿਆਂ ਦਾ ਤਾਂ ਨਾ ਬਾਹਲੇ ਜਿਹੇ ਉਹ ਸੁਭਾਅ ਗਏ। ਪਹਿਲਾਂ ਵਾਲੇ ਬੁੜੇ ਦੇਖਦੀ ਤੂੰ, ਕਿੱਡੇ ਭੈੜੇ ਬੁੜੇ ਸੀਗੇ, ਹੱਥਾਂ ਤੋਂ ਰੋਟੀਆਂ ਚੱਕ ਲੈਂਦੇ ਸੀਗੇ, ਕੋਈ ਚੀਜ਼ ਨਹੀਂ ਸੀ ਲਿਆ ਕੇ ਦਿੰਦੇ।
ਨਾ ਮਾਂ, ਅਖੇ ਇਹ ਨਰਮ ਹੈ ਤੇਰਾ ਮੁੰਡਾ?
ਨਾ ਨਰਮ ਨੂੰ ਤੈਨੂੰ ਕਿਤੇ ਕੁਛ ਕੀ ਆਖਿਆਗਾ?
ਐਡੇ ਐਡੇ ਕਾਰਨਾਮੇ ਕਰਦਾ ਫਿਰਦਾ ਹੈ, ਲੋਕਾਂ ਦੀਆਂ ਕੁੜੀਆਂ ਕਿਡਨੈਪ ਕਰਾਉਂਦਾ ਫਿਰਦਾ ਹੈ, ਲੋਕਾਂ ਦੀਆਂ ਧੀਆਂ। ਜਿੱਦੇ ਆਪਣੀਆਂ ਧੀਆਂ ਨੂੰ ਕੋਈ ਇਹੋ ਜਿਹੀ ਇਨ ਬਿਨ ਕੀਤੀ ਨਾ ਕਿਸੇ ਨੇ, ਉਹਦੇ ਪਤਾ ਲੱਗੂਗਾ।
ਆਪਣੀਆਂ ਨੂੰ ਕਿਵੇਂ ਕੋਈ ਐ ਕਰ ਲੂਗਾ? ਜੇ ਆਪਣੀਆਂ ਉਹ ਹੋਣਗੀਆਂ ਇਹੋ ਜਿਹੀਆਂ ਤਾਂ ਆਪਣੀਆਂ ਨੂੰ ਕਰ ਲੂਗਾ, ਜਦੋਂ ਅਗਲੀਆਂ ਆਪ ਹੀ ਖਰਾਬ ਆ ਗਈਆਂ।
ਹਾਂ, ਆਪ ਹੀ ਖਰਾਬ ਹੈ।
ਹਾਂ।
ਇਹ ਨਾ ਜਦੋਂ ਆਪਦੇ ਧੀ ਪੁੱਤ ਤੇ ਗੱਲ ਆਉਂਦੀ ਹੈ, ਉਦੋਂ ਬਗਾਨਿਆਂ ਦੇ ਨੂੰ ਕਹਿ ਦਿੰਦੇ ਆ ਵੀ ਇਹ ਮਾੜੀਆਂ ਨੇ, ਇਹ ਗਲਤ ਨੇ। ਜਦੋਂ ਆਪਦੇ ਧੀ ਪੁੱਤ ਤੇ ਆ ਜੇ, ਉਦੋਂ ਪਤਾ ਲੱਗਦਾ ਹੈ।
ਹੁਣ ਦੀਆਂ ਕੁੜੀਆਂ ਨਾ ਤੁਰੇ ਜਾਂਦੇ ਨੇ, ਮਗਰੀ ਲੱਗ ਜਾਂਦੀਆਂ ਹੁੰਦੀਆਂ, ਨਹੀਂ ਮਾਂ ਪਿਓ ਦੀ ਇੱਜ਼ਤ ਸਮਝਦੀਆਂ। ਜਦੋਂ ਭਾਈ ਪਹਿਲਾਂ ਕੋਈ ਛੇੜਖਾਨੀ ਕਰੀ ਹੋਊਗੀ, ਚੱਲ ਇਹਨੇ ਕਰਤੀ ਹੋਊਗੀ।
ਮੈਨੂੰ ਪਤਾ ਹੈ, ਮਨਿੰਦਰ ਤਾਂ ਨਾ ਕੁੜੀ ਬਹੁਤ ਸਿਆਣੀ ਹੈਗੀ ਆ।
ਤੂੰ ਸਿਆਣੀ ਕਹਿੰਦੀ ਆ, ਮੈਂ ਨਹੀਂ ਸਿਆਣੀ ਕਹਿੰਦੀ ਗੀ।
ਅੱਛਾ।
ਆਹੋ, ਮੈਂ ਨਹੀਂ ਸਿਆਣੀ ਸਮਝਦੀ ਉਹਨੂੰ।
ਜੇ ਉਹਨੇ
ਆ ਨਾ ਆਪਣੇ ਘਰੇ ਉਹ ਲੈਣ ਕੀ ਆਈ ਸੀ? ਧੱਕੇ ਖਾਣਾ ਹੀ ਸੀ ਉਹ ਆਪਣੇ ਘਰੇ? ਆਪਣੇ ਨਾਲ ਉਹਦਾ ਨਿਬੜਿਆ ਤੱਬੜਿਆ ਉਹਨਾਂ ਦਾ।
ਨਾ ਜਦੋਂ ਐਡਾ ਵੱਡਾ ਐਡਾ ਵੱਡਾ ਤੇਰਾ ਮੁੰਡਾ ਕੰਮ ਕਰਕੇ ਆਇਆ ਬੇਬੇ, ਤੂੰ ਸੁਣਦੀ ਕਿਉਂ ਨਹੀਂ ਮੇਰੀ ਗੱਲ?
ਨਹੀਂ ਕਰਿਆ, ਨਹੀਂ ਕਰਿਆ, ਝੂਠ ਤਪਾਨ ਤਾਂ ਕੋਈ ਕੁਛ ਨੂੰ ਕੁਛ ਕਹੀ ਜਾਵੇ ਭਾਈ, ਨਹੀਂ ਕਰੀ ਉਹਨੇ ਐਡੀ ਗੱਲ।
ਬੇਬੇ।
ਤੂੰ ਵੀ ਯਕੀਨ ਸਮਝ ਲੈਨੀ ਆ, ਹਰ ਇੱਕ ਗੱਲ ਦਾ ਨਾ ਤੂੰ ਯਕੀਨ ਸਮਝ ਲੈਨੀ ਆ। ਐ ਯਕੀਨ ਨਹੀਂ ਕਰੀਦਾ ਹੁੰਦਾ, ਅੱਖੀ ਵੇਖੇ ਤੋਂ ਬਿਨਾਂ ਨਾ ਤੇ ਕੰਨੀ ਸੁਣੇ ਤੋਂ ਬਿਨਾਂ ਗੱਲ ਨਹੀਂ ਕਰੀਦੀ ਹੁੰਦੀ।
ਨਹੀਂ ਬੇਬੇ, ਤੇਰੇ ਤੇ ਤੇ ਤੇਰੇ ਪੁੱਤ ਤੇ ਮੈਨੂੰ ਯਕੀਨ ਹੈ। ਹੁਣ ਤਾਂ ਮੈਨੂੰ ਜਮਾਂ ਹੀ ਭਰੋਸਾ ਹੋ ਗਿਆ, ਸਾਰੇ ਹੀ ਗਲਤ ਹੈ, ਤੁਸੀਂ ਮਾਂ ਪੁੱਤ ਜਮਾਂ ਸਹੀ ਹੋ। ਧੰਨ ਹੋ ਤੁਸੀਂ।
ਅਸੀਂ ਤਾਂ ਭਾਈ ਸਹੀ ਆ, ਅਸੀਂ ਜਦੋਂ ਅੱਖੀ ਦੇਖੀ ਨਹੀਂ ਕੋਈ, ਮੇਰੇ ਪੁੱਤ ਦਾ ਘਰੇ ਗਾਲ ਲਾਂਬਾ ਨਹੀਂ ਆਇਆ। ਮਾਵਾਂ ਧੀਆਂ ਤੁਸੀਂ ਕਿੱਦੇ ਦੀਆਂ ਇਹ ਗੱਲ ਕਰੀ ਜਾਂਦੇ ਹੋ, ਸਾਡੇ ਕੋਲੇ ਤਾਂ ਕੋਈ ਆਇਆ ਨਹੀਂ। ਜੇ ਮੇਰੇ ਹੁੰਦੇ ਮਨਿੰਦਰ ਆ ਜਾਂਦੇ ਨਾ, ਤੂੰ ਬਣਦੀ ਦੇਖਦੀ ਉਹਦੇ ਨਾਲ ਕੀ, ਤੂੰ ਹੀ ਬਾਲ ਲਈ ਉਹ ਘਰੇ।
ਕੋਈ ਨਾ, ਨਾਸੀ ਧੂਆਂ ਤਾਂ ਉਹੀ ਲਿਆਊਗੀ ਤੁਹਾਡੇ।
ਕੋਈ ਨਹੀਂ ਲਿਆਉਣ ਦੇ, ਜਦੋਂ ਨਾਸੀ ਧੂਆ ਲਿਆਂਦਾ ਨਾ, ਅਸੀਂ ਆਪੇ ਬੰਦ ਕਰ ਲਾਂਗੇ ਨਾਸਾਂ।
ਹਾਂ ਕੋਈ ਨਾ।
ਆਹੋ, ਤੁਸੀਂ ਫਿਰ ਦੋਂ ਡਰਾਵੇ ਮਾਰਦੀਆਂ ਜਾਂ ਡਰਦੀਆਂ ਉਹਨਾਂ ਤੋਂ। ਮੈਂ ਨਹੀਂ ਡਰਦੀ ਡੁਰਦੀ, ਲਿਆ ਜੀ ਉਹਦੀ ਨੂੰ ਲਿਆਊਗੀ ਉਹ। ਉਹਦਾ ਲੱਤਾਂ ਭੰਨ ਦੂੰ ਮੈਂ ਇੱਥੇ ਜੇ ਮੇਰੇ ਗੇਟ ਦੇ ਅੰਦਰ ਹੋਈ ਆ ਤਾਂ। ਮੌਜ ਨਾਲ ਉਹਨੂੰ ਘਰੇ ਬਾੜ ਕੇ ਬਈ ਗਈ। ਮੈਂ ਗਈ ਸੀ ਭੋਗ ਤੇ, ਮੌਜ ਨਾਲ ਬਾੜ ਲਈ ਉਹ ਅੰਦਰ। ਤੇਰੀ ਮੈਂ ਗੁੱਤਨੀ ਪੱਟ ਦਿੰਦੀ ਜੇ ਮੈਂ ਮੌਕੇ ਤੇ ਆ ਜਾਂਦੀ, ਨਾਲੇ ਉਹਦੀ ਗੁੱਤਨੀ ਪੱਟਦੀ ਮੈਂ। ਘਰੇ ਆਉਂਦੀ ਸੀ ਕਿ ਉਹਦਾ ਜੀ ਜਾਣਦਾ ਸੀਗਾ। ਬਸ ਅਸੀਂ ਤਾਂ ਅੱਗੇ ਬਥੇਰੇ ਦੁਖੀ ਹੋਏ ਪਏ ਆ, ਹੁਣ ਉਹ ਕੀ ਭਾਲਦੀ ਆਪਣੇ ਘਰੋਂ ਆ ਕੇ।
ਲਵਿੰਦਰ ਨੂੰ ਫੋਨ ਲਾਵਾਂ ਵੀ ਪਹੁੰਚ ਗਏ। ਹੈਲੋ, ਹਾਂ ਹਾਂ, ਠੀਕ ਹੈ ਵਿੰਦਰੇ ਮੈਂ ਤਾਂ, ਤੂੰ ਠੀਕ ਹੈ? ਪਹੁੰਚ ਗਏ ਸੀਗੇ? ਅੱਛਾ, ਫਿਰ ਤਾਂ ਬੜਾ ਛੇਤੀ ਪਹੁੰਚੇ ਕੁੜੇ ਤੁਸੀਂ। ਮੱਥਾ ਟੇਕ ਲਿਆ? ਟੇਕਿਆ ਨਹੀਂ ਹਜੇ? ਹਾਂ, ਇਹ ਤਾਂ ਖੈਰ ਗੱਲ ਹੈਗੀ ਆ ਭਾਈ, ਹੁਣ ਜਦੋਂ ਸੰਗ ਨਾਲ ਗਏ ਆ, ਜਦੋਂ ਸਾਰੇ ਇਕੱਠੇ ਜਾਣਗੇ ਉਦੋਂ ਜਾਵੇਂਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਬਿੰਦਰੇ, ਜਿੰਨਾ ਛੇਤੀ ਹੋ ਸਕਦਾ ਨਾ ਓਨਾ ਛੇਤੀ ਆ ਜਾ। ਨਾ ਨਾ ਨਾ, ਐਂ ਤਾਂ ਖੈਰ ਸੁੱਖਾ, ਐਂ ਤਾਂ ਸਾਰੇ ਠੀਕ ਠਾਕ ਆਂਗੇ। ਉਹ ਮੈਂ ਤਾਂ ਤੈਨੂੰ ਐਵੇਂ ਕਹਿੰਦੀ ਸੀਗੀ ਨਾ, ਆ ਤੇਰਾ ਬਾਈ ਕਹਿੰਦਾ ਸੀਗਾ ਮਨਿੰਦਰ ਦੇ ਵਿਆਹ ਜਿਹੇ ਦੀ ਗੱਲ ਕਰਦੇ ਸੀਗੇ ਵੀ ਕਿਤੇ ਵਧੀਆ ਟਿਕਾਣਾ ਦੇਖ ਕੇ ਕਰ ਦਈਏ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਪਿੰਡੋਂ ਤਾਂ ਮੈਂ ਆ ਗਈ ਸੀ, ਠੀਕ ਸੀਗੀ ਉਹ ਵੀ, ਬਸ ਤੈਨੂੰ ਪਤਾ ਹੀ ਆ, ਆ ਬੁਖਾਰ ਜੇ ਨਾਲ। ਹਾਂ, ਇਹ ਤਾਂ ਗੱਲ ਹੈਗੀ ਆ। ਤੂੰ ਛੇਤੀ ਆਉਣ ਦੀ ਕੋਸ਼ਿਸ਼ ਕਰੀ ਨਾਲੇ। ਹਾਂ, ਹੁਣ ਇਹ ਤਾਂ ਉਹੀ ਗੱਲ ਆ ਭਾਈ, ਹੁਣ ਮੁੜਦੇ ਹੋਏ ਆਈ ਨਹੀਂ ਪਤਾ ਭਾਈ ਕਿੰਨੇ ਕੁ ਗੁਰੂ ਘਰਾਂ 'ਚ ਰੁਕਣਾ ਹਨਾ। ਉਹ ਤਾਂ ਗੱਲ ਤੇਰੀ ਮੈਂ ਮੰਨਦੀ ਆ, ਫੇਰ ਵੀ ਚਲੋ ਆਏ ਆ ਹੁਣ ਜੇ ਸਵਾਰੀਆਂ ਭਾਈ ਉਹੀ ਗੱਲ ਡਰਾਈਵਰ ਨੂੰ ਇਹਨਾਂ ਨੂੰ ਕਹਿਣ ਵੀ ਹਾਂ ਭਾਈ ਅਸੀਂ ਛੇਤੀ ਜਾਣਾਗਾ, ਫੇਰ ਤਾਂ ਉਹੀ ਗੱਲ ਛੇਤੀ ਆਉਂਦੇ ਨੇ। ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਾ, ਤੂੰ ਛੇਤੀ ਆ ਜੀ। ਮੈਂ ਤਾਂ ਤੈਨੂੰ ਇੱਕੋ ਹੀ ਗੱਲ ਕਹਿਨੀ ਆ ਵੀ ਜੇ ਛੇਤੀ ਆਵੇਗੀ ਤਾਂ ਜੇ ਟਿਕਾਣਾ ਆਪਾਂ ਨੂੰ ਵਧੀਆ ਮਿਲ ਗਿਆ, ਆਪਾਂ ਤਾਂ ਤੁਰਤ ਫੁਰਤ ਕਰ ਦਾਂਗੇ ਭਾਈ, ਚਾਹੇ ਚੁੰਨੀ ਚੜਾਵਾ ਕਰ ਦਈਏ। ਠੀਕ ਆ ਨਾ? ਹਾਂ, ਨਾ ਕੋਈ ਨਾ, ਤਿਆਰੀ ਤਾਂ ਆਪਣੀ ਤੈਨੂੰ ਪਤਾ ਸਾਰੀ ਹੋਈ ਪਈ ਹੈਗੀ। ਤਿਆਰੀ ਨੂੰ ਆਪਾਂ ਨੇ ਕਿੰਨਾ ਕੁ ਕੰਮ ਕਰਨਾਗਾ, ਸਾਰਾ ਦਰੀਆਂ ਖੇਸ ਸਾਰਾ ਕੁਝ ਪਹਿਲੀ ਬੁਣ ਕੇ ਧਰੀ ਪਈ ਆ, ਪੇਟੀ ਭਰੀ ਪਈ ਆ ਮੇਰੀ ਤਾਂ। ਹਾਂ, ਉਹ ਤਾਂ ਜਿਹੜਾ ਚਲੋ ਭਾਈ ਆ ਮੋਟਾ ਮੋਟਾ ਸਮਾਨ ਜਿਹਾ ਜਿਹੜਾ ਦੇਣਾ ਹੁੰਦਾ, ਉਹ ਤਾਂ ਤੁਰਤ ਟਾਈਮ ਹੀ ਖਰੀਦਿਆ ਜਾਊਗਾ। ਹੈਂ? ਹਾਂ, ਟੂਮ ਮਸੱਲਾ ਤਾਂ ਹੁਣ ਤੈਨੂੰ ਪਤਾ ਹੀ ਆ ਕੁਛ ਭਾਈ, ਪਈਆਂ ਨੇ ਟੂਮਾਂ ਹੁਣ ਤੱਕ ਸਾਂਭ ਕੇ ਰੱਖੀਆਂ ਹੋਈਆਂ ਨੇ ਮਿੰਦਰੇ, ਦੇਖ ਹਨਾ, ਹੁਣ ਖੜੇ ਟਾਈਮ ਹੁਣ ਕੰਮ ਆਜੂ। ਉਹ ਤਾਂ ਤੇਰਾ ਭਾਈ ਕਹਿੰਦਾ ਰਹਿੰਦਾ ਗਾ, ਤੂੰ ਕੀ ਕੀਤਾ, ਕੀ ਕੀਤਾ। ਅੱਜ ਜਦੋਂ ਹੁਣ ਕੱਢ ਕੇ ਮੂਹਰੇ ਧਰਿਆ ਨਾ ਸਾਰਾ ਦਾਜ ਵੀ ਇੰਨਾ ਬਣਾਈ ਬੈਠੀ ਆ ਮਨਿੰਦਰ ਦਾ, ਉਦੋਂ ਦੇਖੂਗਾ ਅੱਖਾਂ ਟੱਟ ਕੇ। ਹਾਂ, ਆਹੋ। ਹਾਂ, ਇਹ ਤਾਂ ਗੱਲ, ਇਹ ਤਾਂ ਤੈਨੂੰ ਤੇ ਮੇਰਾ ਪਤਾ ਹੀ ਆ ਫਿਰ। ਹਾਂ, ਕਹਿੰਦੇ ਨਹੀਂ ਹੁੰਦੇ, ਜਦੋਂ ਧੀ ਜੰਮ ਪਏ ਨਾ, ਮਾਂ ਤਾਂ ਉਹਦੀ ਚੋਲਟੀ ਹੋ ਜਾਂਦੀ ਹੈਗੀ। ਹਾਂ, ਸਾਰਾ ਕੁਝ ਕਰੀ ਬੈਠੀ ਆ। ਚੱਲ ਠੀਕ ਆ, ਚੰਗਾ। ਆ ਜੀ ਚੰਗਾ, ਛੇਤੀ ਚੰਗਾ। ਚੰਗਾ ਫਿਰ। ਲੈ, ਹੱਕ ਸਮਾਨ, ਸਮਾਨ ਨੂੰ ਸਾਰਾ ਕੁਝ ਤਾਂ ਕਰੀ ਬੈਠੀ ਆ, ਹੈਂ।